ਮੇਰੇ ਸਤਿਗੁਰ ਦੀਨ ਦਿਆਲਾ।
ਚਰਨ ਕਮਲ ਤੇਰੇ ਤੋਇ ਕੀਆ, ਮੇਰੇ ਸਤਿਗੁਰ ਦੀਨ ਦਿਆਲਾ।
ਮੇਰੇ ਸਤਿਗੁਰ ਦੀਨ ਦਿਆਲਾ, ਮੇਰੇ
ਸਤਿਗੁਰ ਦੀਨ ਦਿਆਲਾ।
ਮੇਰੇ ਰਾਮ ਰਾਏ ਜਿਉ ਰਾਖੈ ਤਿਉ ਰਹੀਐ। ਮੇਰੇ
ਰਾਮ ਰਾਏ ਜਿਉ ਰਾਖੈ ਤਿਉ ਰਹੀਐ।
ਤੁਧ ਭਾਵੈ, ਤੁਧ ਭਾਵੈ, ਤੁਧ ਭਾਵੈ ਤਾਂ ਨਾਮ ਜਪਾਵੈ।
ਤੁਧ ਭਾਵੈ ਤਾਂ ਨਾਮ ਜਪਾਵੈ।
ਸੁਖ ਤੇਰਾ ਦਿੱਤਾ ਲਹੀਐ।
ਸੁਖ ਤੇਰਾ ਦਿੱਤਾ ਲਹੀਐ।
ਸੁਖ ਤੇਰਾ ਦਿੱਤਾ ਲਹੀਐ।
ਸੁਖ ਤੇਰਾ ਦਿੱਤਾ ਲਹੀਐ।
ਕੁਰਬਾਨ ਜਾਈ, ਕੁਰਬਾਨ ਜਾਈ, ਕੁਰਬਾਨ ਜਾਈ, ਓ ਕੁਰਬਾਨ ਜਾਈ, ਕੁਰਬਾਨ ਜਾਈ, ਉਸ ਵੇਲਾ ਸੁਹਾਵੀ ਜਿਤ ਤੁਮਰੇ ਦੁਆਰੇ ਆਇਆ।
ਕੁਰਬਾਨ ਜਾਈ ਉਸ ਵੇਲਾ ਸੁਹਾਵੀ, ਜਿਤ ਤੁਮਰੇ ਦੁਆਰ ਆਇਆ।
ਨਾਨਕ ਕਉ ਪ੍ਰਭ ਭਏ ਕਿਰਪਾਲਾ, ਸਤਿਗੁਰ ਪੂਰਾ ਪਾਇਆ।
ਨਾਨਕ ਕਉ ਪ੍ਰਭ ਭਏ ਕਿਰਪਾਲਾ,
ਸਤਿਗੁਰ ਪੂਰਾ ਪਾਇਆ। ਸਤਿਗੁਰ ਪੂਰਾ ਪਾਇਆ।
ਸਤਿਗੁਰ ਪੂਰਾ ਪਾਇਆ।
ਮੇਰੇ ਰਾਮ ਰਾਏ ਜਿਉ ਰਾਖੈ ਤਿਉ ਰਹੀਐ।
ਮੇਰੇ ਰਾਮ ਰਾਏ ਜਿਉ ਰਾਖੈ ਤਿਉ ਰਹੀਐ।
ਤੁਧ ਭਾਵੈ ਵਾਹਿਗੁਰੂ ਜੀ, ਤੁਧ ਭਾਵੈ, ਤੁਧ ਭਾਵੈ ਤਾਂ ਨਾਮ ਜਪਾਵੈ।
ਤੁਧ ਭਾਵੈ ਤਾਂ ਨਾਮ ਜਪਾਵੈ।
ਸੁਖ ਤੇਰਾ ਦਿੱਤਾ ਲਹੀਐ।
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 ਤੁਧ ਭਾਵੈ ਤਾਂ ਨਾਮ ਜਪਾਵੈ।
ਭਾਵੈ ਤਾਂ ਨਾਮ ਜਪਾਵੈ।
ਤੁਧ ਭਾਵੈ ਤਾਂ ਨਾਮ ਜਪਾਵੈ।
ਤੁਧ ਭਾਵੈ ਤਾਂ ਨਾਮ ਜਪਾਵੈ।
ਸੁਖ ਤੇਰਾ, ਸੁਖ ਤੇਰਾ, ਓ ਸੁਖ ਤੇਰਾ ਦਿੱਤਾ ਲਹੀਐ।
ਸੁਖ ਤੇਰਾ ਦਿੱਤਾ ਲਹੀਐ।
ਜਪ ਲੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਸਾਰੇ ਮਿਲ ਕੇ ਬਾਪੂ ਦਾ ਸ਼ੁਕਰਾਨਾ ਕਰਨਾ ਹੈ।
ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ।
ਤੁਧ ਭਾਵੈ ਤਾਂ ਨਾਮ ਜਪਾਵੈ। ਤੁਧ ਭਾਵੈ ਤਾਂ ਨਾਮ ਜਪਾਵੈ। ਸੁਖ ਤੇਰਾ ਦਿੱਤਾ ਲਹੀਐ।
ਸੁਖ
ਤੇਰਾ ਦਿੱਤਾ ਲਹੀਐ। ਜਿਨ ਜਿਨ ਨਾਮ ਧਿਆਇਆ, ਜਿਨ ਜਿਨ ਨਾਮ ਧਿਆਇਆ, ਜਿਨ ਜਿਨ ਨਾਮ ਧਿਆਇਆ, ਤਿਨ ਕੇ ਕਾਜ ਸਰੇ। ਉਹ ਜਿਨ ਜਿਨ ਨਾਮ ਧਿਆਇਆ, ਤਿਨ ਕੇ ਕਾਜ ਸਰੇ।
ਸਤਿਗੁਰੂ ਕਹਿੰਦੇ ਜਿਹੜੇ ਜਪਦੇ ਨੇ ਉਹਨਾਂ ਦੇ ਕਾਰਜ ਆਪਣੇ ਆਪ ਰਾਸ ਹੁੰਦੇ ਨੇ, ਜਿਹੜੇ ਨਹੀਂ ਜਪਦੇ ਚੋਇਸ ਹੈ, ਫਿਰ ਲੱਗਾ ਰਹੇ ਆਪਣੇ ਆਪ। ਜਪਣ ਵਾਲਿਆਂ ਲਈ ਤੇ ਬਾਪੂ ਮੇਰਾ ਕਹਿੰਦਾ ਕਿ ਅਚਿੰਤ ਕੰਮ ਕਰੈ ਪ੍ਰਭ ਤਿਨ ਕੇ ਜਿਨ ਹਰ ਕਾ ਨਾਮ ਪਿਆਰਾ। ਪਤਾ ਨਹੀਂ ਲੱਗਦਾ ਸੁੱਤੇ ਸਿੱਧ ਕਿੱਦਾਂ ਕੰਮ ਸਾਰੇ ਆਪਣੇ ਆਪ ਰਾਸ ਹੋ ਜਾਂਦੇ ਨੇ, ਪਤਾ ਨਹੀਂ ਲੱਗਦਾ। ਬਸ਼ਰਤੇ ਕਿ ਤੂੰ ਗੁਰੂ ਗੁਰੂ ਕਰਦਾ, ਪਹਿਲਾਂ ਬਾਪੂ ਨੂੰ ਆਖ ਕੀਤਾ ਲੋੜੀਐ ਕੰਮ ਸੋ ਹਰਪੈ ਆਖੀਐ। ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ। ਸੰਤਾਂ ਸੰਗ ਨਿਧਾਨ ਅੰਮ੍ਰਿਤ ਚਾਖੀਐ। ਭੈ ਭੰਜਨ ਮਿਹਰਬਾਨ ਦਾਸ ਕੀ ਰਾਖੀਐ। ਨਾਨਕ ਹਰ ਗੁਣ ਗਾਏ ਅਲਖ ਪ੍ਰਭ ਲਾਖੀਐ। ਗੁਰੂ ਨੂੰ ਕਹਿ, ਸਾਧੂਆਂ ਦੀ ਸੰਗਤ ਕਰ, ਸਾਧੂਆਂ ਦੀ ਸੰਗਤ 'ਚ ਬਹਿ ਕੇ ਵਾਹਿਗੁਰੂ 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 ਜਪ, ਜਪਦਿਆਂ ਜਪਦਿਆਂ ਸਵਾਦ ਆਏਗਾ। ਉਦਾਂ ਤਾਂ ਆਪਾਂ ਆਪਣੇ ਕੰਮਾਂ ਕਾਰਾਂ ਦੀ ਬੜੀ ਚਿੰਤਾ ਕਰਦੇ ਹਾਂ ਨਾ, ਤੇ ਸੱਚ ਜਾਣਿਓ ਰੰਗ ਰਤੜੀਆਂ ਰੂਹਾਂ ਦੇ ਬਚਨ ਨੇ ਕਿ ਚਿੰਤਾ ਕੇਵਲ ਔਰ ਕੇਵਲ ਚਿਤਾ ਤੱਕ ਲੈ ਕੇ ਜਾਂਦੀ ਜੀ। ਸਮਾਂ ਰਹਿੰਦਿਆਂ ਜੇਕਰ ਗੁਰੂ ਦੀ ਗੋਦੀ 'ਚ ਬਹਿਣ ਦਾ ਸੁਭਾਗ ਪ੍ਰਾਪਤ ਹੋਇਆ ਹੈ ਨਾ, ਤੇ ਚਿੰਤਾ ਤੋਂ ਚਿੰਤਨ ਵਾਲੇ ਪਾਸੇ ਤੁਰ ਪਈਏ, ਤੇ ਫਿਰ ਇਹ ਚਿਤਾ ਤੱਕ ਪਹੁੰਚਣਾ ਵੀ ਸੁਖਾਲਾ ਹੋ ਜਾਵੇਗਾ। ਫਿਰ ਮੌਤ ਡਰਾਉਂਦੀ ਨਹੀਂ, ਕਿਉਂਕਿ ਪਤਾ ਹੈ ਜੋ ਵੀ ਹੋਇਆ ਬਾਪੂ ਨੇ ਆਪੇ ਸਾਂਭ ਲੈਣਾ, ਇਹ ਭਰੋਸਾ ਬਣ ਜਾਂਦਾ ਹੈ। ਚਿੰਤਾ ਤੋਂ ਚਿੰਤਨ ਵਾਲੇ ਪਾਸੇ ਆਈਏ ਤੇ ਜਿਵੇਂ ਆਵਾਂਗੇ ਫਿਰ ਨਾ ਕਰ ਚਿੰਤ, ਚਿੰਤਾ ਹੈ ਕਰਤੇ ਆਪੇ ਸਾਂਭੂ, ਆਪੇ ਸਾਂਭੂ। ਫਿਰ ਅਚਿੰਤ ਕੰਮ ਕਰੈ ਪ੍ਰਭ ਤਿਨ ਕੇ ਜਿਨ ਹਰ ਕਾ ਨਾਮ। ਤੂੰ ਨਾਮ ਦੇ ਨਾਲ ਇਸ਼ਕ ਪਾ, ਮੁਹੱਬਤ ਕਰ ਨਾਮ ਦੇ ਨਾਲ, ਤੇ ਫਿਰ ਜਿਹਦੇ ਨਾਮ ਨਾਲ, ਜਿਹਦੇ ਨਾਲ ਤੂੰ ਮੁਹੱਬਤ ਪਿਆ ਕਰਦਾ ਹੈ, ਤੂੰ ਉਹਦੇ ਨਾਲ ਮੁਹੱਬਤ ਕਰ, ਉਹ ਤੇਰੀ ਮਲਕੀਅਤ ਹੋ ਜਾਏਗਾ। ਉਹਨਾਂ ਪਿਆਰਾ ਰੱਬ ਉਹਨਾਂ ਹਾਂ ਜੋਗੇ। ਜਿਹੜੇ ਰੱਬ ਨਾਲ ਇਸ਼ਕ ਕਰਦੇ ਨੇ, ਰੱਬ ਉਹਨਾਂ ਦੀ ਮਲਕੀਅਤ ਹੋ ਜਾਂਦਾ ਹੈ। ਤੇ ਜਦੋਂ ਰੱਬ ਉਹਨਾਂ ਦੀ ਮਲਕੀਅਤ ਹੋ ਜਾਂਦਾ ਹੈ ਤੇ ਫਿਰ ਤਾਂ ਧੁਰ ਅੰਦਰੋਂ ਨਿਕਲਦਾ, ਹਮ ਧਨਵੰਤ ਭਾਗਟ ਸੱਚ ਨਾਏ, ਕਿ ਮੈਥੋਂ ਵੱਡਾ ਕੋਈ ਧਨਵਾਨ ਹੀ ਨਹੀਂ, ਮੈਥੋਂ ਵੱਡਾ ਕੋਈ ਭਾਗਾਂ ਵਾਲਾ ਹੀ ਨਹੀਂ। ਮੈਂ ਕਰਦਾ ਕਿ ਹਰ ਗੁਣ ਗਾਵੈਂ ਸਹਿਜ ਸੁਭਾਏ। ਨਿਰੰਕਾਰ ਦੇ ਗੁਣਾਂ ਨੂੰ ਗਾਉਣਾ, ਗੁਰਮੰਤਰ ਦਾ ਜਾਪ ਕਰਦਾ, ਵਾਹਿਗੁਰੂ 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 ਜਪਦਿਆਂ ਜਪਦਿਆਂ ਕੀ ਪ੍ਰਾਪਤ ਹੋਇਆ? ਪਿਉ ਦਾਦੇ ਕਾ ਖੋਲ ਡਿਠਾ ਖਜ਼ਾਨਾ।
ਮੇਰੀ ਅੱਖਾਂ ਨੇ ਵੇਖ ਲਿਆ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਬਾਣੀ ਨੂੰ ਜਦੋਂ ਪੜ੍ਹਿਆ ਤੇ ਸਮਝ ਆਈ ਕਿ ਇਹ ਮੇਰੇ ਪਿਓ ਦਾਦੇ ਦਾ ਖਜ਼ਾਨਾ। ਤੇ ਜਿਵੇਂ ਨਜ਼ਰ ਆਇਆ ਤਾਂ ਮੇਰਾ ਮਨ ਭਇਆ, ਨਿਧਾਨ ਮੌਜਾਂ ਲੱਗ ਗਈਆਂ। ਹੁਣ ਸਮਝ ਆ ਗਈ ਕਿ ਖਾਵੈਂ ਖਰਚੈ ਰਲ ਮਿਲ ਭਾਈ, ਤੋਟ ਨਾ ਆਵੈ ਵਧਦੋ ਜਾਈ। ਐਸਾ ਖਜ਼ਾਨਾ ਮੇਰੇ ਹੱਥ ਲੱਗ ਗਿਆ ਕਿ ਨਾ ਤਾਂ ਇਹ ਮੁੱਕਣਾ ਹੈ, ਨਾ ਇਹ ਖਰਚ ਹੋਣਾ ਹੈ। ਤੇ ਹੁਕਮ ਵੀ ਹੈ ਬਈ ਆਪ ਵੀ ਖਾ ਤੇ ਹੋਰਨਾਂ ਨੂੰ ਵੀ ਵੰਡ, ਆਪ ਜਪੋ ਅਵਰਾ ਨਾਮ ਜਪਾਵੋ। ਜਿੰਨਾ ਜ਼ਿਆਦਾ ਵੰਡੇਗਾ ਇਹ ਖਜ਼ਾਨਾ ਹੋਰ ਐਕਸਪੈਂਡ ਹੁੰਦਾ ਜਾਏਗਾ, ਹੋਰ ਵੱਧਦਾ ਜਾਏਗਾ। ਹਰ ਵੇਲੇ ਲਾਭ ਹੀ ਲਾਭ, ਲਾਭ ਹੀ ਲਾਭ। ਫਿਰ ਤਾਂ ਨਿਤ ਲੈ ਲਾਹਾ ਮਨ ਹੱਸ ਜੀਓ, ਫਿਰ ਤੇ ਲਾਹਾ ਹੀ ਲਾਹਾ, ਲਾਹਾ ਹੀ ਲਾਹਾ, ਫਿਰ ਕਿਤੇ ਨੁਕਸਾਨ ਨਹੀਂ ਰਹਿ ਜਾਂਦਾ। ਪਰ ਕਿਹਨਾਂ ਲਈ? ਜਿਨ ਜਿਨ ਨਾਮ ਧਿਆਇਆ। ਬਸ ਇਹ ਸ਼ਰਤ ਹੈ। ਜੇ ਗੁਰੂ ਦੀ ਗੋਦੀ ਪ੍ਰਾਪਤ ਹੋਈ ਹੈ ਤੇ ਜਪੋ ਜਪੋ ਜਪੋ। ਨਹੀਂ ਸਵਾਦ ਆਂਦਾ ਤਾਂ ਵੀ ਜਪੋ, ਉਹ ਮਨ ਨਹੀਂ ਜਪਣ ਦਿੰਦਾ ਤਾਂ ਵੀ ਜਪੋ, ਜ਼ਬਾਨ ਨਹੀਂ ਬੋਲਦੀ ਤਾਂ ਵੀ ਇਸ ਜ਼ਬਾਨ ਕੋਲੋਂ ਧੱਕੇ ਨਾਲ ਜਪਾਓ। ਹੌਲੀ ਹੌਲੀ ਸਤਿਗੁਰੂ ਤਰਸ ਕਰਨਗੇ, ਤਰਸ ਕਰਨਗੇ, ਤਰਸ ਕਰਨਗੇ, ਤਰਸ ਕਰਨਗੇ, ਤਰਸ ਕਰਨਗੇ, ਗੱਲ ਜ਼ਰੂਰ ਬਣੇਗੀ। ਆਜੋ ਪੜ੍ਹ ਲਈਏ। ਸਤਨਾਮ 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 ਜੀ, ਵਾਹਿਗੁਰੂ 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 ਜੀ।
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 ਜਿਨ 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 ਨਾਮ ਧਿਆਇਆ,
ਜਿਨ ਜਿਨ ਨਾਮ ਧਿਆਇਆ,
ਜਿਨ ਜਿਨ ਨਾਮ ਧਿਆਇਆ,
ਜਿਨ ਜਿਨ ਨਾਮ ਧਿਆਇਆ,
ਜਿਨ ਜਿਨ ਨਾਮ ਧਿਆਇਆ, ਤਿਨ ਕੇ ਕਾਜ ਸਰੇ।
ਜਿਨ ਨਾਮ ਧਿਆਇਆ, ਤਿਨ ਕੇ ਕਾਜ ਸਰੇ।
ਜਿਨ ਜਿਨ ਨਾਮ, ਜਿਨ ਜਿਨ ਨਾਮ, ਜਿਨ ਜਿਨ ਨਾਮ ਧਿਆਇਆ, ਤਿਨ ਕੇ ਕਾਜ ਸਰੇ।
ਜਿਨ ਜਿਨ ਨਾਮ ਧਿਆਇਆ, ਤਿਨ ਕੇ ਕਾਜ ਸਰੇ।
ਉਹ ਜਪੋ ਸਤਨਾਮ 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 ਜੀ, ਵਾਹਿਗੁਰੂ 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 ਜੀ।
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 ਹਰ ਗੁਰ ਪੂਰਾ ਆਰਾਧਿਆ, ਦਰਗਹਿ ਸੱਚ ਖਰੇ।
ਹਰ ਗੁਰ ਪੂਰਾ ਆਰਾਧਿਆ, ਦਰਗਹਿ ਸੱਚ ਖਰੇ।
ਹਰ ਗੁਰ ਪੂਰਾ ਆਰਾਧਿਆ, ਦਰਗਹਿ ਸੱਚ ਖਰੇ।
ਗੁਰ ਪੂਰਾ ਆਰਾਧਿਆ, ਦਰਗਹਿ ਸੱਚ ਖਰੇ।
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 ਜਿਨ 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 ਨਾਮ ਧਿਆਇਆ,
ਜਿਨ ਨਾਮ ਧਿਆਇਆ,
ਜਿਨ ਜਿਨ ਨਾਮ ਧਿਆਇਆ,
ਜਿਨ ਜਿਨ ਨਾਮ ਧਿਆਇਆ,
ਜਿਨ ਜਿਨ ਨਾਮ ਧਿਆਇਆ, ਤਿਨ ਕੇ ਕਾਜ ਸਰੇ।
ਜਿਨ ਨਾਮ ਧਿਆਇਆ, ਤਿਨ ਕੇ ਕਾਜ ਸਰੇ।
ਜਿਨ ਜਿਨ ਨਾਮ ਧਿਆਇਆ, ਤਿਨ ਕੇ ਕਾਜ ਸਰੇ।
ਜਿਨ ਜਿਨ ਨਾਮ ਧਿਆਇਆ, ਤਿਨ ਕੇ ਕਾਜ ਸਰੇ।
ਹੋ ਜਪੋ ਸਤਨਾਮ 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 ਜੀ, ਵਾਹਿਗੁਰੂ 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 ਜੀ।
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 ਸਰਬ ਸੁਖਾਨੰਦ ਚਰਨ ਹਰ, ਭਉ ਜਲ ਬਿਖਮ ਤਰੇ।
ਸਰਬ ਸੁਖਾਨੰਦ ਚਰਨ ਹਰ, ਭਉ ਜਲ ਬਿਖਮ ਤਰੇ।
ਪ੍ਰੇਮ ਭਗਤ ਤਿਨ ਪਾਇਆ, ਵਿਖਿਆ ਨਹੀਂ ਜਰੇ।
ਪ੍ਰੇਮ ਭਗਤ ਤਿਨ ਪਾਇਆ, ਵਿਖਿਆ ਨਾਹਿ ਜਰੇ।
ਵਿਖਿਆ ਨਹੀਂ ਜਰੇ।
ਵਿਖਿਆ ਨਾਹਿ ਜਰੇ।
ਵਿਖਿਆ ਨਹੀਂ ਜਰੇ।
ਵਿਖਿਆ ਨਾਹਿ ਜਰੇ।
ਜਿਨ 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 ਨਾਮ ਧਿਆਇਆ,
ਜਿਨ ਨਾਮ ਧਿਆਇਆ,
ਜਿਨ ਜਿਨ ਨਾਮ ਧਿਆਇਆ,
ਜਿਨ ਜਿਨ ਨਾਮ ਧਿਆਇਆ,
ਜਿਨ ਜਿਨ ਨਾਮ ਧਿਆਇਆ, ਤਿਨ ਕੇ ਕਾਜ ਸਰੇ।
ਨਾਮ ਧਿਆਇਆ, ਤਿਨ ਕੇ ਕਾਜ ਸਰੇ।
ਜਿਨ ਜਿਨ ਨਾਮ ਧਿਆਇਆ, ਤਿਨ ਕੇ ਕਾਜ ਸਰੇ।
ਜਿਨ ਜਿਨ ਨਾਮ ਧਿਆਇਆ, ਤਿਨ ਕੇ ਕਾਜ ਸਰੇ।
ਜਪੋ ਸਤਿਨਾਮ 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 ਜੀ, ਵਾਹਿਗੁਰੂ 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 ਜੀ।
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 ਕੂੜ ਗਏ ਦੁਬਿਧਾ ਨਸੀ, ਪੂਰਨ ਸੱਚ ਪਰੇ।
ਕੂੜ ਗਏ ਦੁਬਿਧਾ ਨਸੀ, ਪੂਰਨ ਸੱਚ ਪਰੇ।
ਪਾਰ ਬ੍ਰਹਮ ਪ੍ਰਭ ਸੇਵਤੇ ਮਨ ਅੰਦਰ ਏਕ ਧਰੇ।
ਪਾਰ ਬ੍ਰਹਮ ਪ੍ਰਭ ਸੇਵਤੇ ਮਨ ਅੰਦਰ ਏਕ ਧਰੇ।
ਮਨ ਅੰਦਰ, ਮਨ ਅੰਦਰ, ਮਨ ਅੰਦਰ ਏਕ ਧਰੇ।
ਮਨ ਅੰਦਰ ਏਕ ਧਰੇ।
ਮਨ ਅੰਦਰ ਏਕ ਧਰੇ।
ਮਨ ਅੰਦਰ ਏਕ ਧਰੇ।
ਵਾਹਿਗੁਰੂ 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 ਵਾਹਿਗੁਰੂ। ਪਾਰ ਬ੍ਰਹਮ ਪ੍ਰਭ ਸੇਵਤੇ ਮਨ ਅੰਦਰ ਏਕ ਧਰੇ।
ਪਾਰ ਬ੍ਰਹਮ ਪ੍ਰਭ ਸੇਵਤੇ ਮਨ ਅੰਦਰ ਏਕ ਧਰੇ।
ਮਨ ਅੰਦਰ ਏਕ ਧਰੇ।
ਮਨ ਅੰਦਰ ਏਕ ਧਰੇ।
ਮਨ ਅੰਦਰ ਏਕ ਧਰੇ।
ਮਨ ਅੰਦਰ ਏਕ ਕਰੇ।
ਜਿਨ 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 ਨਾਮ ਧਿਆਇਆ,
ਜਿਨ ਜਿਨ ਨਾਮ ਧਿਆਇਆ,
ਜਿਨ ਜਿਨ ਨਾਮ ਧਿਆਇਆ,
ਜਿਨ ਜਿਨ ਨਾਮ ਧਿਆਇਆ,
ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ।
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 ਜਪੋ ਸਤਨਾਮ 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 ਜੀ, ਵਾਹਿਗੁਰੂ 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 ਜੀ।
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 ਮਹਾ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ।
ਮਹਾ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ।
ਨਾਨਕ ਮੰਗੈ ਦਰਸ਼ ਦਾਨ, ਕਿਰਪਾ ਕਰੋ ਹਰੇ।
ਨਾਨਕ ਮੰਗੈ ਦਰਸ ਦਾਨ, ਕਿਰਪਾ ਕਰੋ ਹਰੇ।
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 ਜਿਨ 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 ਨਾਮ ਧਿਆਇਆ,
ਜਿਨ ਜਿਨ ਨਾਮ ਧਿਆਇਆ,
ਜਿਨ ਜਿਨ ਨਾਮ ਧਿਆਇਆ,
ਜਿਨ ਜਿਨ ਨਾਮ ਧਿਆਇਆ,
ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ।
ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ।
ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ।
ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ।
ਜਪੋ ਸਤਨਾਮ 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 ਜੀ, ਵਾਹਿਗੁਰੂ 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 ਜੀ।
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 ਆਓ ਗੁਰੂ ਪਿਆਰਿਓ, ਆਪ ਸੰਗਤ।